ਕਹਿੰਦੇ ਕਦੇ ਕਦੇ ਖੋ ਜਾਣਾ ਵੀ ਜ਼ਰੂਰੀ ਹੁੰਦਾ ਹੈ, ਕਦੇ ਕਦੇ ਖੋ ਜਾਣਾ ਵੀ ਜ਼ਰੂਰੀ ਹੁੰਦਾ ਹੈ, ਪਤਾ ਤਾਂ ਲੱਗੇ ਵੀ ਕਿਹੜਾ ਕਿਹੜਾ ਲੱਭਦਾ। ਬਿਲਕੁਲ ਸੱਚਾਈ ਹੈ ਜੀ। ਕਹਿੰਦੇ ਵੀ ਕਦੇ ਕਦੇ ਤੁਸੀਂ ਕਿਸੇ ਨਾਲ ਚੁੱਪ ਰਹਿ ਕੇ ਦੇਖਿਆ ਕਰੋ। ਇੱਕ ਹੁੰਦਾ ਨਾ, ਆਪਾਂ ਆਉਂਦੇ ਜਾਂਦੇ ਨੂੰ ਹਰੇਕ ਨੂੰ ਸੱਤ ਕਸੱਤ ਕਰਨੀ ਹੈ, ਹਰੇਕ ਨੂੰ ਸਿਰ ਝੁਕਾਉਣਾ ਹੈ, ਹਰੇਕ ਨੂੰ ਕਹਿਣਾ ਬਾਈ ਕਿਵੇਂ ਹੈ, ਠੀਕ ਹੈ। ਤੁਸੀਂ ਉਹ ਬਾਈ ਕੋਲ ਨੂੰ 2 ਦਿਨ 4 ਦਿਨ ਚੁੱਪ ਲੰਘ ਕੇ ਦੇਖੋ, ਬਾਈ ਵੀ ਤੁਹਾਡੇ ਕੋਲ ਖੜਦਾ, ਬਾਈ ਵੀ ਪੁੱਛਦਾ ਵੀ ਵੀਰਿਆ ਤੂੰ ਹੁਣ ਬੋਲਦਾ ਹੀ ਨਹੀਂ, ਅੱਗੇ ਬੋਲੇ ਬਿਨਾਂ ਲੰਘਦਾ ਨਹੀਂ ਥਾ, ਹੁਣ ਤੂੰ ਬੋਲਦਾ ਹੀ ਨਹੀਂ। ਤੁਹਾਡੀ ਚੁੱਪ ਦਾ ਅਸਰ ਤੁਹਾਡੇ ਬਾਈ ਤੇ ਗਿਆ, ਕਿਸੇ ਭੈਣ ਭਾਈ ਤੇ ਗਿਆ? ਨਹੀਂ ਜਾਂਦਾ, ਨਹੀਂ ਜਾਂਦਾ। ਅਗਲਾ ਮੂੰਹ ਮੋਟਾ ਕਰ ਲਊ ਵੀ ਅੱਗੇ ਬੁਲਾਉਂਦਾ ਤਾਂ ਹੁਣ ਬੁਲਾਉਂਦਾ ਹੀ ਨਹੀਂ, ਕਾਹਦਾ ਹੰਕਾਰ ਹੋ ਗਿਆ ਇਹਨੂੰ। ਕੋਈ ਨਹੀਂ ਸਾਡੀ ਚੁੱਪ ਦੇਖਦਾ, ਨਹੀਂ ਦੇਖਦਾ, ਕੋਈ ਨਹੀਂ ਦੇਖਦਾ। ਦੁਨੀਆ ਦਾ ਇੱਥੇ ਥਾਈਂ ਦਾ ਦਿਮਾਗ ਹੀ ਨਹੀਂ ਹੈਗਾ, ਸੋਚਦੀ ਨਹੀਂ ਦੁਨੀਆ, ਕਿਉਂਕਿ ਇਹ ਗੱਲ ਬਹੁਤ ਡੂੰਘੀ ਹੈ, ਬਹੁਤ ਡੂੰਘੀ ਹੈ। ਸਾਨੂੰ ਆਪ ਹੀ ਅਗਲੇ ਨੂੰ ਬੁਲਾਉਣਾ ਪੈਂਦਾ ਹੈ। ਅਸੀਂ ਸਮਾਜ 'ਚ ਵਿਚਰਦੇ ਹੋਏ ਕਹਿ ਦਿੰਦੇ ਹਾਂ ਕੋਈ ਨਹੀਂ ਭਾਈ, ਭਾਈਚਾਰੇ ਬਿਨਾਂ ਸਰਦਾ ਨਹੀਂ, ਤਾਂ ਕੀ ਹੈ ਜੇ ਉਹਨੇ ਨਹੀਂ ਬੁਲਾਇਆ ਮੈਂ ਬੁਲਾ ਲੈਂਦਾ। ਇਹ ਨਿਮਰਤਾ ਹੁੰਦੀ ਹੈ ਇਨਸਾਨ ਦੀ, ਠੀਕ ਹੈ। ਪਰ ਗਾਹਾਂ ਵਾਲਾ ਸਾਡੇ ਤਾਲੂਏ 'ਚ ਚੜ੍ਹ ਕੇ ਬਹਿ ਜਾਂਦਾ ਵੀ ਪਤਾ ਨਹੀਂ ਇਹਨੂੰ ਮੇਰੇ ਬਿਨਾਂ ਸਰਦਾ ਨਹੀਂ। ਸਰ ਤਾਂ ਭਾਈ ਘਰ 'ਚ ਉਹਨਾਂ ਬਿਨਾਂ ਜਾਂਦਾ ਜਿਨ੍ਹਾਂ ਬਿਨਾਂ ਅਸੀਂ ਸਾਹ ਨਹੀਂ ਲੈਂਦੇ, ਸਰ ਸਭ ਬਿਨਾਂ ਜਾਂਦਾ। ਇੱਕ ਮਾਣ ਆਦਰ ਜਿਹਾ ਹੁੰਦਾ ਇਹ, ਠੀਕ ਹੈ ਜੀ। ਸੋ ਇਹ ਗੱਲਾਂ ਖੋ ਕੇ ਦੇਖਿਆ ਕਰੋ ਕਦੇ ਕਦੇ।